ਤੇ ਜਿੰਨੀ ਰਕਮ ਡਰਾ ਦੇ ਵਿੱਚੋਂ ਇਕੱਠੀ ਹੋਊਗੀ ਸਾਰੀ ਦੀ ਸਾਰੀ ਗੁਰੂ ਘਰ ਦਾ ਬੈਕਸਾਈਡ ਦੇਖ ਸਕਦੇ ਹੋ ਕੰਮ ਚੱਲੀ ਜਾਂਦਾ ਗੁਰੂ ਘਰ ਦੀ ਸੇਵਾ ਦੇ ਵਿੱਚ ਹੀ ਲੱਗਣੀ ਹੈ ਸਾਹਾ ਮਿੱਤਰੋ ਕਮੇਟੀ ਦਾ ਨੰਬਰ ਆ 95010 29181 ਪਹਿਲੇ ਨਾਮ ਦੇ ਵਿੱਚ ਥਾਰ ਗੱਡੀ ਆ ਜੀ ਹਾਂਜੀ ਇਹਦੇ ਆਪਸ਼ਨ ਦੇ ਵਿੱਚ ਜੌਨ ਡੀਅਰ ਡਾਇਰੈਕਟਰ 4/4 ਮਿੱਤਰੋ ਆਪਾਂ ਪਹੁੰਚਿਆ ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ ਪਿੰਡ ਪੱਟੀਵਾਲ ਕਲਾਂ ਜ਼ਿਲ੍ਹਾ ਸੰਗਰੂਰ ਸੋ ਗੁਰਦੁਆਰਾ ਕਮੇਟੀ ਵੱਲੋਂ ਦਾਨ ਪਾਤਰ ਸਕੀਮ ਚਲਾਈ ਜਾ ਰਹੀ ਹੈ ਐ ਮੰਨ ਕੇ ਚਲੋ ਪੁਣ ਤੇ ਫਲੀਆਂ ਵਾਲਾ ગામ ਹੀ ਆ ਤੇ ਜਿੰਨੀ ਰਕਮ ਡਰਾ ਦੇ ਵਿੱਚੋਂ ਇਕੱਠੀ ਹੋਊਗੀ ਸਾਰੀ ਦੀ ਸਾਰੀ ਗੁਰੂ ਘਰ ਦਾ ਬੈਕਸਾਈਡ ਦੇਖ ਸਕਦੇ ਹੋ ਕੰਮ ਚੱਲੀ ਜਾਂਦਾ ਗੁਰੂ ਘਰ ਦੀ ਸੇਵਾ ਦੇ ਵਿੱਚ ਹੀ ਲੱਗਣੀ ਆ ਸੋ ਸਾਰੀ ਗੱਲਬਾਤ ਬਾਬਾ ਜੀ ਨੇ ਕਰਾਵਾਂਗੇ ਸਤਿਗੁਰੂ ਜੀ ਬਾਬਾ ਜੀ ਸਤਿਗੁਰੂ ਜੀ ਕਿੰਨੇ ਨਾਮ ਰੱਖੇ ਨੇ ਬਾਬਾ ਜੀ ਆਪਾਂ ਟੋਟਲ ਆਪਾਂ 113 ਨਾਮ ਰੱਖੇ ਨੇ ਜੀ ਠੀਕ ਹੈ 113 ਨਾਮ ਰੱਖੇ ਨੇ ਜੀ ਪਹਿਲੇ ਨਾਮ ਦੇ ਵਿੱਚ ਕੀ ਆ ਜੀ ਪਹਿਲੇ ਨਾਮ ਦੇ ਵਿੱਚ ਥਾਰ ਗੱਡੀ ਆ ਜੀ ਹਾਂਜੀ ਇਹਦੇ ਆਪਸ਼ਨ ਦੇ ਵਿੱਚ ਜੌਂਡੀਅਰ ਟਰੈਕਟਰ 4x4 ਇਹ ਜੌਂਡੀਅਰ ਟਰੈਕਟਰ ਆ ਜੀ ਆਪਸ਼ਨ ਦੇ ਵਿੱਚ ਚਾਹੇ ਪਹਿਲਾ ਨਾਮ ਜਿੱਤਨ ਵਾਲਾ ਬੰਦਾ ਥਾਰ ਲੈ ਜੇ ਚਾਹੇ ਲੈ ਜੇ 4x4 ਟਰੈਕਟਰ ਜਿਵੇਂ ਕਹ ਦੀ ਕਿਸਾਨ ਵੀਰਵਾਸਤ ਵੀ ਪੂਰਾ ਬਲਾਹੇਵੰਦ ਮੌਕਾ ਹੀ ਆ ਹਾਂਜੀ ਮਹਾਰਾਜ ਠੀਕ ਹੈ ਦੂਜੇ ਨਾਮ ਦੇ ਵਿੱਚ ਦੂਜੇ ਨਾਮ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਆ ਜੀ ਠੀਕ ਹੈ ਦੂਜੇ ਨਾਮ 'ਚ ਸਪਲ ਕੂਟੀ ਹੈਗੀ ਤੇ ਕੁੱਲ ਨਾਮ 113 ਨੇ ਕੁੱਲ 113 ਟਿਕਟ ਪ੍ਰਾਈਸ ਕੀ ਆ ਜੀ ਟਿਕਟ ਪ੍ਰਾਈਸ ਤੁਸੀਂ ਸਕਰੀਨ ਤੇ ਦੇਖ ਸਕਦੇ ਜੀ 300 ਰੁਪਏ ਦਾ 1 ਹੈ ਹਾਂਜੀ 500 ਦੇ 3 1000 ਦੇ 8 2000 ਦੇ 20 4000 ਦੇ 40 ਤੇ 5000 ਦੇ 50 100 ਰੁਪਏ ਦੀ ਟਿਕਟੇ ਰਹਿ ਜੂਗੀ ਜੀ ਤੇ 100 ਰੁਪਏ ਦੀ ਟਿਕਟ ਰਹਿ ਜਾਂਦੀ ਹੈ ਦਾਹਾ ਮਿੱਤਰੂ ਕਮੇਟੀ ਦਾ ਨੰਬਰ ਆ 95010 29182 ਇਹ ਨੰਬਰ ਤੇ ਪੇਮੈਂਟ ਕਰਕੇ ਸਕਰੀਨਸ਼ਾਟ ਭੇਜਿਓ ਤੇ ਜਿੰਨੀ ਇਹਦੇ ਵਿੱਚੋਂ ਜਮਾ ਪੂੰਜੀ ਜਿਵੇਂ ਕਹਤੀ ਇਹ ਬਚਤ ਹੋਊਗੀ ਬਾਬਾ ਜੀ ਸਾਰੀ ਗੁਰੂ ਘਰ ਦੀ ਸੇਵਾ ਤੇ ਲੱਗਣੀ ਹੈ ਗੁਰੂ ਘਰ ਦੀ ਸੇਵਾ ਤੇ ਲੱਗੂਗੀ ਜੀ ਠੀਕ ਹੈ ਤੇ ਇਸ ਗੁਰਦੁਆਰਾ ਸਾਹਿਬ ਨੂੰ ਕੋਈ ਆਪਦੀ ਨਿੱਜੀ ਜਾਇਦਾਦ ਜਾਂ ਜ਼ਮੀਨ ਨਹੀਂ ਹੈ ਤਾਂ ਕਰਕੇ ਆਪਾਂ ਇਹ ਉਪਰਾਲਾ ਕੀਤਾ ਉਤ ਸੰਗਤ ਦੇ ਉਤਸ਼ਾਹ ਵਾਸਤੇ ਠੀਕ ਹੈ ਸੰਗਤ ਦੇ ਉਤਸ਼ਾਹ ਵਾਸਤੇ ਮਿੱਤਰੋ ਬਾਬਾ ਜੀ ਨੇ ਉਪਰਾਲਾ ਕੀਤਾ ਜਿਹਦੇ ਵਿੱਚ ਮੈਂ ਮੰਨ ਕੇ ਚੱਲੋ ਨਾ ਤਾਂ ਸੇਵਾ ਹੋ ਜੂ ਨਾ ਇਸ ਨੂੰ ਮੇਵਾ ਮਿਲ ਜੂ ਜਿਵੇਂ ਕਿ ਜੀ ਠੀਕ ਹੈ ਤੇ ਦੱਬ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਡਰਾ ਦਾ ਹਿੱਸਾ ਜ਼ਰ ਇੱਕ ਇੱਕ ਦੋ ਦੋ ਟਿਕਟਾਂ ਜ਼ਰੂਰ ਲਓ ਮਿੱਤਰੋ ਧੰਨਵਾਦ ਜੀ